ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਵੋਗੇ। ਸੋ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਇੱਧਰ ਦੇਖੋ, ਸਾਡੇ ਜਨਾਬ ਹਜੇ ਸੁਬਹ ਸੁਬਹ ਸੁੱਤੇ ਪਏ ਆ। ਉੱਠ ਜਾਓ। Good morning, happy Lohri. ਆ ਠੰਡੇ ਠੰਡੇ ਹੱਥ ਲਾਈਏ।
ਹਾਂਜੀ ਮਿੱਤਰੋ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਵਲੌਗ ਤੇ। ਤੇ ਹੈਪੀ ਲੋਹੜੀ ਸਭ ਨੂੰ ਪਹਿਲਾਂ ਤਾਂ ਸਾਡੇ ਵੱਲੋਂ। ਤੇ ਮੈਂ ਹੁਣ ਉੱਠਿਆ ਵਾਂ, ਠੀਕ ਆ। ਤੇ ਆਪਾਂ ਪੀ ਰਹੇ ਚਾਹ ਤੇ ਨਾਲ ਖਾ ਰਹੇ ਪੰਜੀਰੀ। ਹੈਪੀ ਲੋਹੜੀ ਜੀ।
ਹਾਂਜੀ ਹਾਂਜੀ, ਹੈਪੀ ਲੋਹੜੀ ਸਾਰਿਆਂ ਨੂੰ ਐਂਡ ਫੈਮਲੀਜ਼ ਨੂੰ ਵੀ। ਸੋ ਮਾਲਕ ਸਭ ਨੂੰ ਖੁਸ਼ ਰੱਖੇ।
ਹਾਂ ਦੇਖੋ ਜੀ, ਹੀਟਰ ਲਾਇਆ ਹੋਇਆ ਮੈਂ ਤੇ ਐਂ ਪਿਆ ਹੋਇਆ ਨਿੱਘ 'ਚ। ਤੇ ਉਹ ਦੇਖੋ 11, 11:30 ਹੋ ਗਏ, ਹੁਣ ਉੱਠਿਆ। ਤੇ ਆਹ ਸਾਡਾ ਰੂਮ ਤੁਸੀਂ ਦੇਖ ਸਕਦੇ ਜੀ।
ਪਿਓ ਪੁੱਤ ਸੁੱਤੇ ਹੋਏ ਲੇਟ ਤੱਕ।
ਤੇ ਬਾਕੀ ਹੈਪੀ ਲੋਹੜੀ ਸਭ ਨੂੰ ਫਿਰ ਤੋਂ, ਤੇ ਤੁਹਾਡੇ ਪਰਿਵਾਰ ਨੂੰ ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਵ you ਸਾਰਿਆਂ ਨਾਲ, ਸੋ ਇੰਨੀ ਸਪੋਰਟ ਕਰਦੇ ਤੁਸੀਂ, ਹੈ ਨਾ। ਤੇ ਬਾਕੀ ਅੱਜ ਦੇ ਵਲੌਗ ਨਾਲ ਬਣੇ ਰਹੋ, ਆਪਾਂ ਲੋਹੜੀ ਸੈਲੀਬ੍ਰੇਟ ਕਰਾਂਗੇ। ਤੇ ਓਕੇ, ਮਿਲਦੇ ਅੱਗੇ।
ਹਾਂਜੀ।
ਹਾਂਜੀ, ਆਪਾਂ ਕੜਾਹੀ ਦਿੱਤੀ ਧਰ ਤੇ ਆਪਾਂ ਬਣਾਉਣ ਲੱਗੇ ਆ ਪਿੰਨੀਆਂ। ਆਹ ਹੈਗਾ ਗੁੜ।
ਮਰੂੰਡਾ ਪਿੰਨੀ।
ਕਿਹੜੀ ਪਿੰਨੀ?
ਮਰੂੰਡਾ ਪਿੰਨੀ।
ਅੱਛਾ।
ਮਰੂੰਡਾ ਪਿੰਨੀ, ਮਰੂੰਡਾ ਬਣਾਉਣ ਲੱਗਾ।
ਤੇ ਸਾਰੇ ਹੀ ਬਣਾਉਂਦੇ ਹੁੰਦੇ ਆ ਲੋਹੜੀ ਤੇ, ਤੇ ਆਪਾਂ ਵੀ ਬਣਾ ਰਹੇ ਹਾਂ ਫੁੱਲੀਆਂ ਵਗੈਰਾ ਤੇ ਗੁੜ ਵਗੈਰਾ।
ਮਰੂੰਡਾ ਮਰੂੰਡਾ।
ਮੈਂ ਸਾਰਾ ਸਮਾਨ ਕੱਲ੍ਹ ਲੈ ਆਂਦਾ ਸੀਗਾ ਪਹਿਲਾਂ ਹੀ। ਤੇ ਹੁਣ ਆਪਾਂ ਬਣਾਉਂਦੇ ਆ, ਤੁਹਾਨੂੰ ਦੱਸਦੇ ਆ ਕਿੱਦਾਂ ਬਣਦੀ।
ਜਨਾਬ।
ਗੁੜ, ਕੜਾਹੀ ਧਰ ਲਈ। ਲਓ ਵੀ, ਗੁੜ ਕੁੱਟਿਆ ਜਾ ਰਿਹਾ। ਠਾ ਠਾ ਇੱਕ।
ਮੈਂ ਜਾ ਰਹੀ ਹਾਂ ਪਿੰਨੀਆਂ ਲੈਣ, ਪਿੰਨੀਆਂ ਲੈਣ ਮਰੂੰਡਾ।
ਲਓ ਜੀ, ਆਹ ਹੈਗੀਆਂ ਫੁੱਲੀਆਂ। ਇਹ ਹੈਗੀਆਂ 2-3 ਕਿਲੋ, ਪਤਾ ਨਹੀਂ ਕਿੰਨੀਆਂ ਲਈਆਂ ਮੈਂ। ਇੱਧਰ ਗੁੜ ਪਾਤਾ ਵਿੱਚ, ਇਹਦੀ ਬਣੂਗੀ ਰੋਜ਼ ਹੀ ਤੇ ਤਾਂ ਹੀ ਮਿੱਠੀਆਂ ਬਣੂਗੀਆਂ, ਚਾਸ ਕਹਿੰਦੇ ਹੁੰਦੇ।
ਚਾਸ ਚਾਸ ਬਣਨੀ ਹੈ, ਚਾਸ ਬਣਨੀ।
ਗੁੜ, ਆਹ ਫੁੱਲੀਆਂ ਤੇ ਵਿੱਚ ਵੀ ਦੂਸਰਾ ਵੀ ਪਾਵਾਂਗੇ ਆਪਾਂ, ਚਣੇ ਵੀ ਪਾਵਾਂਗੇ, ਛੋਲੇ ਜਿਹੜੇ ਭੁੱਜੇ ਹੋਏ ਹੁੰਦੇ।
ਉਹ ਚਨੇ ਹਨਾ।
ਰਾਤ
ਦੀ ਪਟਾਰੀ।
ਖੋਲ ਦੇ।
ਇਹ ਬਣਨੀਆਂ ਪਿੰਨੀਆਂ ਤੇ ਫੁੱਲੀਆਂ, ਚਣੇ, ਤੇ ਇੱਧਰ ਪੈ ਗਿਆ ਗੁੜ।
ਇਹਨੂੰ ਆਪਾਂ ਪਹਿਲਾਂ ਉਹ ਕਰ ਲਾਂਗੇ ਹਨਾ।
ਚਾਸ਼ਨੀ ਬਣਨੀ ਹੈ।
ਨੀਚੇ ਰੇਤਾ ਹੁੰਦਾ ਹੈ ਨਾ ਜੀ,
ਆਹੋ, ਤਾਂ ਕਰਕੇ
ਤਾਂ ਏਦਾਂ ਆਪਾਂ ਕਰਾਂਗੇ ਪਹਿਲਾਂ ਇਹਨੂੰ।
ਰੇਤਾ ਜਾਈ।
ਫਿਰ ਕਿਰਕਚ ਆਉਂਦੀ ਹੈ।
ਆਪਾਂ ਫੁੱਲੀਆਂ ਇੱਦਾਂ ਬਾਹਰ ਕਰਨੀਆਂ ਕਿਉਂਕਿ ਨੀਚੇ ਥੋੜ੍ਹੀ ਰੇਤਾ ਵਗੈਰਾ ਹੁੰਦੀ ਆ, ਫਿਰ ਕਿਰਕਚ ਆ ਜਾਂਦੀ ਆ।
ਹਾਂਜੀ, ਪਿਛਲੀ ਵਾਰੀ ਵੀ ਆਪਾਂ ਬਣਾਏ ਸੀ ਨਾ ਮੇਰੇ ਬਰਥਡੇ ਵਾਲੇ ਦਿਨ।
ਹਾਂ, ਪਟਿਆਲੇ ਆਖੇ ਸਰ ਦੇਖਿਆ ਕਿੱਥੇ।
ਹਾਂਜੀ,
ਮੈਂ ਗਈ ਸਾਂ ਬਾਹਰ ਲੱਗੇ ਨੇ ਸਾਂ।
ਹਾਂਜੀ, ਕਿੰਨੀਆਂ ਕਿੰਨੀਆਂ ਕੁ ਰਹਿ ਗਈਆਂ?
ਬਸ ਆਖਰੀ ਰਹਿ ਗਈ।
ਠੀਕ ਆ। ਕਿੰਨਾ ਕੁ ਟਾਈਮ ਲੱਗਣਾ? ਸ਼ਾਮ ਤੱਕ ਬਣਨਗੀਆਂ?
ਨਹੀਂ, ਬਣ ਜਾਣਾ।
ਨਹੀਂ, ਧੁੱਪ ਵੀ ਨਿਕਲ ਗਈ।
ਛੇਤੀ ਬਣ ਜਾਂਦੀ। ਧੁੱਪ ਵੀ ਨਿਕਲ ਆਈ ਮਿੱਤਰੋ ਲੋਹੜੀ ਦੇ ਮੌਕੇ ਤੇ।
ਉਹ ਆਪਾਂ ਉਹ ਲਿਆਉਣੇ ਸੀ, ਮੱਕੀ ਵੀ ਲਿਆਉਣੀ ਸੀ।
ਇਹ ਬਣ ਜਾਣਾ ਛੇਤੀ।
ਉਹ ਵੀ ਲੈ ਆਉਂਦੇ।
ਫੁੱਲੇ ਬਣਾਵਾਂਗੇ।
ਪਹਿਲਾਂ ਪਿੰਨੀਆਂ ਬਣਾ ਲਈਏ, ਫਿਰ ਫੁੱਲੇ ਵੀ ਬਣਾ ਲਾਂਗੇ। ਇੱਧਰ ਆਪਣੀ ਚਾਸ਼ਨੀ ਵੀ ਹੋ ਰਹੀ ਹੈ ਰੈਡੀ, ਹੋ ਹੀ ਗਈ ਹੈ ਤਕਰੀਬਨ। ਤੇ ਮੈਂ ਚੱਲਿਆ ਹੁਣ ਨਹਾਉਣ, ਰੈਡੀ ਸ਼ੈਡੀ ਹੋ ਕੇ ਫਿਰ ਮਿਲਦੇ ਹਾਂ, ਫਿਰ ਖਾਂਦੇ ਹਾਂ ਪਿੰਨੀਆਂ।
ਕੰਮ ਕੁਮ ਕਰਕੇ ਨਹਾ ਧੋ ਕੇ।
ਹਾਂਜੀ, ਹੁਣ ਲੈਂਦੇ ਆਪਾਂ ਚਣੇ, ਵਿੱਚ ਪਾਉਣੇ ਚਣੇ,
ਕਰ ਲਈ ਜਾਣਾ ਬਾਹਰ।
ਹਾਂਜੀ।
ਇਹਦੇ ਨਾਲ ਹੀ ਸਵਾਦ ਬਣੂਗੀਆਂ। ਤੇ ਫਿਰ ਆਪਣੀਆਂ ਫੁੱਲੀਆਂ ਕੱਢ ਲਈਆਂ ਸਾਰੀਆਂ, ਚਾਸ਼ਨੀ ਵੀ ਰੈਡੀ ਸ਼ੈਡੀ ਹੋ ਗਈ।
ਕੀ ਹੋਇਆ ਤੁਹਾਡੇ ਨਾਲ? ਕੀ ਬੀਤਿਆ?
ਲੋਹੜੀ ਮੰਗ ਰਹੇ ਆ
ਉਹ ਆਂਦਾ।
ਗੂਗਲ ਪੇ ਵੀਡੀਓ ਕਾਲ ਤੇ ਲੋਹੜੀ ਸਾਡੀ ਅੱਜ ਵੰਡੀ ਜਾ ਰਹੀ ਹੈ।
ਵੀਡੀਓ ਕਾਲ ਲਾ ਲਾ ਕੇ। ਆ ਲੈ।
ਆਂਦਾ ਮੈਂ।
ਕੀ ਤਾਂ ਕਿਵੇਂ ਢਿੱਲਾ ਬੈਠਾ ਹੈ ਦਾਦੀ ਪੋਤਰਾ ਵੰਡਾ ਅਸੀਂ ਹੱਸਦੇ ਪਏ ਹਾਂ, ਅਸੀਂ ਖੁਸ਼ ਹਾਂ, ਵੰਡਣ ਬੈਠੇ ਹਾਂ ਤਿਆਰ।
ਉਹ ਇਧਰ ਉਹ ਤਾਂ ਚੱਕਣ ਵਾਰੂ ਕਰਦਾ ਫਿਰ ਮੈਨੂੰ ਕੱਢੋ ਬਾਹਰ।
ਟੋਲੀਆਂ ਹਜੇ ਤਿਆਰ ਹੁੰਦੀਆਂ ਫਿਰਦੀਆਂ।
ਤਿਆਰੀ ਕਰਦੇ ਪਏ ਨੇ।
ਕਿਵੇਂ ਠੰਡੀ ਚ ਬਹਿ ਗਈ। ਕੰਮ ਹੋ ਗਿਆ। ਕੌਲੀਆਂ ਚ ਪਾ ਲਓ ਪਿੰਨੀਆਂ, ਕੌਲੀਆਂ ਚ ਗਾਇਸ, ਕੌਲੀਆਂ।
ਹਾਂਜੀ ਮਿੱਤਰੋ, ਆਪਾਂ ਗਏ ਸੀ ਸ਼ਹਿਰ ਤੇ ਹੁਣੇ ਆ ਕੇ ਗੱਡੀ ਡੱਕੀ ਆ ਜਸਟ, ਤੇ ਆ ਡੱਬਾ ਲਿਆਂਦਾ ਤੇ ਆ ਕੁਝ ਮਠਿਆਈ ਮਠਿਊਈ ਤੇ ਆ ਸਬਜ਼ੀ, ਮੂਲੀਆਂ ਮਾਲੀਆਂ, ਗੰਢੇ ਗੁੰਡੇ ਤੇ ਲਟਰਮ ਪਟਰਮ ਸਮਾਨ ਲਿਆਂਦਾ। ਹੁਣ ਬਾਲਾਂਗੇ ਲੋਹੜੀ ਥੋੜੀ ਦੇਰ ਨੂੰ। ਕੀ ਹੋ, ਕੀ ਹੋ, ਕੀ ਹੋ, ਕੀ ਹੋ?
ਕੀ ਹੈ, ਕੀ ਹੈ? ਹੈਪੀ ਲੋਹੜੀ ਆ।
ਤੇ ਉਹ ਸਮਾਨ ਲੈਣ ਦਾ ਬਣਾਓ, ਮੂਲੀਆਂ ਵਾਲੇ ਪਰੌਂਠੇ ਖਾਣੇ ਮੈਂ ਤਾਂ।
ਅੱਛਾ।
ਤੇ ਓਕੇ ਰਿਪੋਰਟਾਂ ਹੋਇਆ ਵਾ ਮਿੱਤਰੋ। ਹੁਣ ਆਪਾਂ ਬਾਲਣੀ ਆ ਲੋਹੜੀ ਥੋੜੀ ਨੂੰ। 5:30 ਹੋ ਗਏ ਹਨਾ, 6 ਵਜੇ ਬਾਲਾਂਗੇ।
ਹਾਂਜੀ।
ਤੇ ਬਾਕੀ ਸਾਰੇ ਇਕੱਠੇ ਹੁੰਨੇ ਆ, ਫਿਰ ਮਨਾਉਂਦੇ ਆ, ਕਰਨਾ ਸੈਲੀਬ੍ਰੇਟ ਲੋਹੜੀ। ਓਕੇ, ਠੰਡ ਬਹੁਤ ਹੈ, ਟੇਕ ਕੇਅਰ।
ਹਾਂਜੀ। ਤੁਸੀਂ ਧੁੱਪੀ ਧੁੱਪੀ ਲਾ ਲਓ।
ਬਸ ਲੱਗੀ ਹੋਈ ਆ, ਆਹ ਲਾ ਲਈ ਆ।
ਅੱਛਾ, ਠੰਡ ਬਹੁਤ ਬਹੁਤ ਹੀ ਜ਼ਿਆਦਾ।
ਹੈਪੀ ਲੋਹੜੀ ਜੀ, ਹੈਪੀ ਲੋਹੜੀ ਜੀ, ਹੈਪੀ ਲੋਹੜੀ ਚਾਚਾ, ਹੈਪੀ ਲੋਹੜੀ ਮਿੱਤਰੋ ਸਾਰਿਆਂ ਨੂੰ।
ਹੈਪੀ ਲੋਹੜੀ ਜੀ। ਹੈਪੀ ਲੋਹੜੀ। ਤੇ ਧਿਆਨ ਨਾਲ ਵੀਰ, ਕਿਸੇ ਨੇ ਪਟਾਕੇ ਵੱਡੇ ਨਹੀਂ ਚਲਾਉਣੇ ਤੇ।
ਉਹ ਲੋਹੜੀ ਤੇ ਥੋੜੀ ਪਟਾਕੇ ਚਲਾਏ।
ਕਿਸੇ ਨੇ ਜ਼ਿਆਦਾ ਰੇਵੜੀਆਂ ਨਹੀਂ ਖਾਣੀਆਂ ਬਈ।
ਓ ਨਹੀਂ ਓਏ।
ਇਹ ਮੂੰਗਫਲੀ ਜ਼ਿਆਦਾ ਖਾ ਬਈ ਟੈਲਾ ਫਿਰ ਤਾਂ ਪਟਾਕ।
ਪਟਾਕੇ ਨਹੀਂ ਚਲਾਉਣੇ।
ਸਾਡੀ ਅੱਗ ਵੀ ਹੁਣ ਤਾਂ ਮੁੱਚ ਚੁੱਕੀ ਹੈ ਸਾਲਿਓ, ਆਦਾ ਨਹੀਂ ਲੱਗਦਾ ਕਿਸੇ ਦੀ ਦੂਜੀ ਬਾਲੀ ਹੁੰਦੀ ਹੈ ਨਾ।
ਰਾਖ ਰਾਖ।
ਇਹ ਦੂਜੇ ਫੁੱਲ ਲੱਗਦੇ ਪਏ ਨੇ।
ਓਏ ਸੋਨੂੰ ਜੀਤ ਵਾਲਾ ਕਹਿੰਦਾ ਹੁੰਦਾ ਹੈ।
ਫੁੱਲ ਲੱਗਦੇ ਨੇ, ਵਿੱਚੋਂ ਹੱਡੀਆਂ ਲੱਭਦੇ।
ਦੂਸਰਾ, ਕਿਸੇ ਨੇ ਕਿਸੇ ਤੇ ਰੰਗ ਵੀ ਨਹੀਂ ਪਾਉਣਾ ਵੀਰ ਕਿਸੇ ਨੂੰ।
ਹੋਲੀ।
ਹੋਲੀ। ਹੈਪੀ।
ਚਾਚਾ ਸਾਡਾ, ਚਾਚੇ ਨੇ ਬਲੇਜ਼ਰ ਪਾਇਆ ਸਪੈਸ਼ਲ ਵਿਆਹ ਵਾਲਾ। ਯਾਸ਼ ਨੇ ਪਾਈ ਚਿਲਕਣੀ।
ਚਿਲਕਣੀ ਪਾਈ ਗੁਰੂਆ, ਠੰਡ ਨਹੀਂ ਲੱਗਦੀ ਇਹਦੇ 'ਚ।
ਇਹ ਸੋਹਣਾ ਮੁੰਡਾ ਹੈ ਨਾ ਫਿਰ, ਸੋਹਣਾ ਮੁੰਡਾ ਹੀ।
ਹਾਂ, ਆਹੀ ਇਸ ਦੋਵਾਂ ਨੇ ਹੁੱਡੀਆਂ ਵਾਲੇ ਆ, black white, Black white.
ਅਸੀਂ ਵੀਰ ਬਲੈਕ ਆ ਤੇ ਬਲੈਕ ਹੀ ਕੁੜੀ ਮੂੰਹ ਹੀ ਆ ਤੇ।
ਓਏ ਮੇਰੇ ਮੁੰਡੇ ਦੀ ਕੀ ਬਾਤ ਹੈ।
ਖਾਂਦੇ ਨੇ ਮੁੰਡੇ Maggi, Maggi gang.
Maggi gang.
Maggi Maggi ਕੇ।
ਲਓ ਵੀ ਮਿੱਤਰੋ, ਮੈਗੀ ਤਾਂ ਵਿਖਾ,
ਲਓ ਮਿੱਤਰੋ ਹੈ।
ਲੋਹੜੀ ਤੇ ਅਸੀਂ ਮੈਗੀ
ਮੈਗੀ ਤਾਂ ਵਿਖਾ।
अच्छा, ये देखिए मैगी, आपने तो कभी देखी
ਮੈਗੀ ਸੂਪ ਵਾਲੀ ਮੈਗੀ।
ਦੇਖੀ ਨਹੀਂ ਹੋਗੀ, ਹਮ ਤਾਂ ਖਾ ਰਹੇ हैं।
नहीं होगी। वो तो खा रहे हैं, मौजा मार रहे हैं।
ਉਹ ਖਾ ਲੈ ਜਿਹੜਾ ਮਚਾਉਣਾ।
बस ठीक है। ਕਿਵੇਂ?
ਫਿਰ।
ਲਓ ਵੀ ਮੂੰਗਫਲੀ ਆਪਣੀ ਹੋ ਗਈ ਰੈਡੀ ਸ਼ੈਡੀ, ਇਧਰ ਫੁੱਲੀਆਂ ਤੇ ਅਸੀਂ ਹੁਣ ਜਾ ਰਹੇ ਹਾਂ। ਰੈਡੀ ਸ਼ੈਡੀ ਹੋ ਗਏ। ਆ ਵੇਖੋ ਸਾਰੇ ਬੈਠੇ ਹੋਏ ਘਰੇ, ਸਾਰੇ ਬੈਠੇ ਹੋਏ। ਕਿਤੇ ਪਰ ਪਰ
ਇਹਨੂੰ ਚੁੱਕ।
ਆ ਚੁੱਕ
ਆ ਵੇਖੀ ਆ, ਇਹ ਆ ਵੇਖ ਮੂੰਹ ਨੀ ਇਹਦਾ।
ਚੁੱਕ ਛੱਡ ਠਾ, ਇਹਨੇ ਖਾਣੀ ਏ।
ਆ ਇਹਨੇ ਮੂੰਹ ਨੀ ਜਾਵੇ ਇਹਦਾ।
ਹੋਰ ਉੱਥੋਂ ਕਿੰਨੇ ਆਏ ਅੱਧਾ ਦੇ ਫੇਰ ਕੋਲੋਂ ਤੇ ਚਾਚੀਆਂ ਵੀ
10 ਜਾਣੇ ਸੀ ਉਹਦੀ ਮੁੰਡੀ ਵਾਲੇ ਪਾਸੇ ਸੱਦ ਲੈ। ਮੈਂ ਆਪਣੇ ਤੋਂ
ਮੁੰਡੀ ਸਾਰੀ ਸੱਦੀ, ਪਿੰਡ ਵੀ ਸੱਦਿਆ ਆਪਾਂ ਸਾਰਾ।
ਇਹਨਾਂ ਦਾ ਦਾਦਾ ਹੁੰਦਾ ਸੀ ਉਹ ਮੇਰੇ ਕਦੋਂ ਵਧੀਆ।
ਲਓ ਜੀ, ਲੋਹੜੀ ਹੋ ਗਈ ਆਪਣੀ ਐਂਡ।
ਐਂਡ।
ਉਦੋਂ ਫੋਨ ਅਸੀਂ ਤਾਂ ਨਹੀਂ ਔਨ ਕੀਤਾ ਕਿਉਂਕਿ ਸਾਰੇ ਬੈਠੇ ਸੀ, ਗੱਲਾਂ ਬਾਤਾਂ ਮਾਰ ਰਹੇ ਸੀ ਤੇ ਹਰ ਟਾਈਮ ਫੋਨ ਫੜਨਾ ਵੀ ਵਧੀਆ ਗੱਲ ਹੁੰਦੀ। ਹੁਣ ਵਿਹਲੇ ਜਿਹੇ ਹੋਏ ਆ, ਹੁਣ ਤਾਂ ਧੂੰਆਂ ਹੀ ਆ ਰਿਹਾ ਬਸ। ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹੈਪੀ ਲੋਹੜੀ ਸਭ ਨੂੰ ਤੇ ਸਾਡੇ ਤੁਹਾਡੇ ਸਾਰੇ ਪਰਿਵਾਰਾਂ ਨੂੰ ਸਾਡੇ ਵੱਲੋਂ ਤੇ ਸਾਰਿਆਂ ਲਈ ਖੁਸ਼ੀਆਂ ਭਰੀ ਲੋਹੜੀ ਹੋਵੇ, ਹਰ ਲੋਹੜੀ।
ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਾਕੀ ਕਿੱਥੇ ਫਿਰ?
ਮਾਂਗੀ ਹੈ ਕੱਲ ਨੂੰ। ਵਿਸਾਖੀ ਕਹੀ ਜਾਂਦੀ।
ਹੈਂ, ਕੀ ਹੈ ਕੱਲ ਨੂੰ?
ਮਾਂਗੀ। ਮਾਂਗੀ।
ਮਾਘੀ।
ਮਾਘੀ ਹੁੰਦੀ ਹੈ।
ਮਾਘੀ।
ਮਾਂਗੀ ਨਹੀਂ, ਮਾਘੀ।
ਮਾਘੀ।
ਹੂੰ।
ਮਾਂਗੀ ਨਹੀਂ, ਮੰਗੀ ਨਾ, ਮਾਘੀ।
ਆ ਲੋ ਬਾਬਾ ਜੀ, ਮੂੰਗਫਲੀ ਮਰੁੰਡੇ ਬਰਾਂਡੇ ਬਹੁਤ ਕੋ ਖਾ ਪੀ ਲਿਆ।
ਮਾਘੀ ਦੀਆਂ ਵਧਾਈਆਂ ਦੋ।
ਮਾਘੀ ਦੀਆਂ ਵਧਾਈਆਂ ਸਾਰਿਆਂ ਨੂੰ ਸਾਡੇ ਵੱਲੋਂ। ਸੋ ਓਕੇ ਬਾਏ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਲਾਈਕ ਕਮੈਂਟ ਸ਼ੇਅਰ ਕਰ ਦਿਓ ਦਬ ਕੇ। Okay bye, happy Lohri.